ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਆਪਾਂ ਸੂਟ ਦੀ ਕਟਿੰਗ ਕਰਨ ਲੱਗੇ ਆਂਗੇ। 22 ਇੰਚ ਆਪਣੇ ਕਸਟਮਰ ਦੀ ਹਿੱਪ ਆ ਜੀ, 20 ਇੰਚ, 20.5 ਇੰਚ ਛਾਤੀ ਹੈ ਜੀ, ਉਹ ਵਾਲੇ ਸੂਟ ਦੀ ਕਟਿੰਗ ਕਰਨ ਲੱਗੇ ਆ। ਹਾਂਜੀ, ਸਾਰਿਆਂ ਤੋਂ ਪਹਿਲਾਂ ਆਪਣੇ ਕਸਟਮਰ ਦੀ ਲੈਂਥ ਦੇਖਣੀ ਆ ਆਪਾਂ। ਹਾਂਜੀ, ਮੇਰੇ ਕਸਟਮਰ ਦੀ ਲੈਂਥ ਹੈਗੀ ਜਿਹੜੀ 44 ਇੰਚ ਹੈ ਜੀ।
ਹਾਂਜੀ, ਇਸ ਤਰ੍ਹਾਂ ਆਪਾਂ ਸਾਰਿਆਂ ਤੋਂ ਪਹਿਲਾਂ ਲੈਂਥ ਆ ਜਿਹੜੀ ਉਹ ਦੇਖਣੀ ਹੈ। ਹਾਂਜੀ, ਪੂਰਾ ਕੱਪੜਾ ਆਪਣਾ 48 ਇੰਚ ਆਈ ਹੈਗੀ ਲੈਂਥ। ਇਸ ਤਰ੍ਹਾਂ ਆਪਾਂ ਸਾਰਿਆਂ ਤੋਂ ਪਹਿਲਾਂ ਆਪਾਂ ਘੇਰਾ ਕਟਾਈ ਕਰ ਲੈਣਾ ਹੈਗਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਾਈਵ ਦੇ ਵਿੱਚ ਆਉਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ। ਹਾਂਜੀ, 22 ਇੰਚ ਆਪਣੇ ਕਸਟਮਰ ਦੀ ਜਿਹੜੀ ਹੈਗੀ ਹੈ ਹਿੱਪ ਆ ਜੀ, ਆਪਾਂ 3 ਇੰਚ ਪਲੱਸ ਕਰਕੇ ਰੱਖਣਾ ਹੈਗਾ। ਹਾਂਜੀ, ਆਪਾਂ ਰੱਖਣਾ ਹੈ 25 ਇੰਚ। ਇਸ ਤਰ੍ਹਾਂ ਆਪਾਂ 25 ਇੰਚ ਤੇ ਨਿਸ਼ਾਨ ਲਾ ਦੇਣੇ ਆ। ਹਾਂਜੀ, ਆਪਾਂ ਹੁਣ 3 ਇੰਚ ਵੱਧ ਰੱਖਦੇ ਹੁੰਦੇ ਆਂਗੇ ਮੰਨ ਲਓ ਘੇਰੇ ਨਾਲੋਂ। ਹਾਂਜੀ, ਇਸ ਤਰ੍ਹਾਂ ਆਪਾਂ ਜਿਹੜੀ ਸਾਈਡ ਤੋਂ ਜਿਹੜਾ ਕੱਪੜਾ ਲਿਆ, ਇਹਦੀਆਂ ਆਪਾਂ ਬਾਹਾਂ ਬਣਾ ਲੈਣੀਆਂ। ਹਾਂਜੀ, ਇਸ ਤਰ੍ਹਾਂ ਆਪਾਂ ਜਿਹੜਾ ਉੱਪਰਲੀ ਬੰਦ ਵਾਲੀ ਸਾਈਡ ਆਪਾਂ ਕੱਪੜੇ ਦੀ ਉਹ ਕੱਟ ਲੈਣੀ ਆ। ਹਾਂਜੀ, ਇਸ ਤਰ੍ਹਾਂ ਪੱਲੇ ਨੂੰ ਆਪਾਂ ਕੈਰੇ ਕਰ ਲੈਣਾ। ਹਾਂਜੀ, ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਲੈਣਾ ਹੈਗਾ। ਸੇਮ ਹੀ ਦੂਸਰੇ ਪੱਲੇ ਨੂੰ ਫੋਲਡ ਕਰਕੇ ਇਹਦੇ ਉੱਪਰ ਉੱਪਰ ਰੱਖ ਲੈਣਾ।
ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਤੀਰੇ ਦਾ ਨਿਸ਼ਾਨ ਲਾਉਣੇ ਹੈਗੇ। ਆਪਾਂ ਤੀਰੇ ਦੀ ਕਟਾਈ ਕਿਸ ਤਰ੍ਹਾਂ ਕਰਨੀ ਆ, ਉਹ ਤੁਹਾਨੂੰ ਦੱਸਦੇ ਹਾਂ। ਹਾਂਜੀ, ਆਪਾਂ ਇੱਕ ਕੱਪੜਾ ਜ਼ਰੂਰ ਉੱਪਰੋਂ ਬਰਾਬਰ ਕਰ ਲੈਣਾ ਹੁੰਦਾ, ਜਿਹੜਾ ਵਾਧਾ ਕੱਪੜਾ ਹੁੰਦਾ ਹੈਗਾ ਉਹਨੂੰ ਆਪਾਂ ਕੱਟ ਦੇਣਾ ਹੁੰਦਾ ਹੈ।
ਥੋੜੀ
ਹਾਂਜੀ, ਆਪਣੇ ਕਸਟਮਰ ਦਾ ਤੀਰਾ ਹੈਗਾ ਹੈ ਜੀ 13 ਇੰਚ।
ਡੇਢ ਡੇਢ ਕਿਲੋ ਥੋੜਾ ਘੱਟ।
ਹਾਂਜੀ, 13 ਦਾ ਹਾਫ 6.5 ਇੰਚ ਆਉਣਾ ਹੈ ਜੀ। ਮੈਂ ਇਸ ਤਰ੍ਹਾਂ ਇਹਦੇ ਤੇ ਦੋ ਸੂਤ ਉੱਪਰ ਰੱਖ ਲੈਣਾ। ਮੰਨ ਲਓ ਵੀ ਮੇਰੇ ਕਹਿੰਦਾ ਆਪਾਂ 6.75 ਇੰਚ ਤੇ ਆਪਾਂ ਨਿਸ਼ਾਨ ਲਾ ਲੈਣਾ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ 6.75 ਇੰਚ ਤੇ ਨਿਸ਼ਾਨ ਲਾ ਕੇ ਉਸ ਤੋਂ ਬਾਅਦ ਆਪਾਂ ਇੱਕ 5.75 ਇੰਚ ਤੇ ਨਿਸ਼ਾਨ ਲਾਉਣਾ ਹੁੰਦਾ ਹੈਗਾ।
ਪਾਤੀ।
ਉਹ ਸੌਰੀ, 5.75 ਤੇ ਨਹੀਂ, 6.5 ਤੋਂ ਦੋ ਸੂਤ ਘੱਟ।
ਪਾਈ ਨਹੀਂ।
ਹਾਂਜੀ, ਠੀਕ ਹੈ ਨਾ, 6.5 ਤੋਂ ਆਪਾਂ ਦੋ ਸੂਤ ਘੱਟ 6.25 ਤੇ ਇਸ ਤਰ੍ਹਾਂ ਨਿਸ਼ਾਨ ਲਾ ਲੈਣਾ। ਇਸ ਤਰ੍ਹਾਂ 7.5 ਇੰਚ ਤੇ ਆਪਾਂ ਮੋਢਾ ਰੱਖ ਲੈਣਾ ਜੀ ਇਹਦਾ 7.5 ਇੰਚ। ਹਾਂਜੀ, ਹੁਣ ਕਸਟਮਰ ਦੀ ਆਪਣੇ ਦੀ ਜਿਹੜੀ ਛਾਤੀ ਹੈਗੀ 20.5 ਇੰਚ ਆ, ਆਪਾਂ 21 ਇੰਚ ਤੇ ਨਿਸ਼ਾਨ ਲਾਉਣਾ, ਕਿਉਂਕਿ ਜਿਹੜਾ ਅੱਧਾ ਇੰਚ ਉਹ ਪਲੇਟਾਂ ਦੇ ਵਿੱਚ ਵੀ ਆ ਜਾਣਾ ਹੈ ਕੱਪੜਾ। ਇਸ ਤਰ੍ਹਾਂ ਆਪਾਂ 10.5 ਇੰਚ ਆਊਗਾ। ਹਾਂਜੀ, ਉਸ ਤੋਂ ਬਾਅਦ ਆਪਾਂ 1 ਇੰਚ ਤੇ ਨਿਸ਼ਾਨ ਲਾਉਣਾ ਹੈਗਾ। ਉਸ ਤੋਂ ਅੱਗੇ ਆਪਾਂ 2 ਇੰਚ ਤੇ ਇੱਕ ਨਿਸ਼ਾਨ ਲਾਉਣਾ ਹੈ ਜੀ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਗੋਲਾਈ ਦੇ ਦੇਣੀ ਆ। ਬੈਕ ਵਾਲੇ ਜਿਹੜੀ ਆਪਾਂ 2 ਇੰਚ ਤੇ ਨਿਸ਼ਾਨ ਲਾਏ ਜੀ, ਸੇਮ ਹੀ ਆਪਾਂ ਇਹਨੂੰ ਇਸ ਤਰ੍ਹਾਂ ਗੋਲਾਈ ਦੇ ਦੇਣੀ ਆ।
ਉਬਲਦਾ ਲੈਣ ਦੇ ਬੂਬਾ ਉਬਲੀ ਨਹੀਂ ਹੈਗੀ। ਪਹਿਲਾਂ ਕੱਪ ਦੁੱਧ ਦਾ ਠੋਕ।
ਹਾਂਜੀ, ਉਸ ਤੋਂ ਬਾਅਦ ਜਿਹੜੇ ਆਪਣੇ ਫਰੰਟ ਵਾਲੇ ਪੱਲਿਆਂ ਦੀ ਆਪਾਂ ਕਾਟ ਪਾਈ ਹੈਗੀ,
ਪਾਣੀ ਬਾਹਲਾ ਪਾ ਲਿਆ ਤੈਂ।
ਨਿਸ਼ਾਨ ਲਾਇਆ ਸੀ, ਹੁਣ ਉੱਥੋਂ ਆਪਾਂ ਕਟਾਈ ਕਰ ਦੇਣੀ ਹੈ ਇਹਦੀ।
ਮਾਮਾ ਦੋਵਾਂ ਦੀ ਪੀਣੀ ਨਹੀਂ। ਪੀਣੀ ਆ, ਮੈਂ ਵੀ ਪੀਣੀ ਆ, ਤੂੰ ਵੀ ਪੀਣੀ ਹੋਊ।
ਹਾਂਜੀ, ਫਰੰਟ ਵਾਲੇ ਪੱਲੇ 'ਚ ਆਪਾਂ ਅੱਧੇ ਇੰਚ ਦੀ ਜਿਹੜੀ ਕਾਟ ਹੈਗੀ ਉਹ ਆਪਾਂ ਪਾਉਣੀ ਹੈ ਜ਼ਰੂਰੀ, ਕਿਉਂਕਿ ਉਹਦੇ ਨਾਲ ਜਿਹੜਾ ਆਪਣਾ ਗਲਾ ਹੈਗਾ ਉਹ ਬੈਕ ਨੂੰ ਨਹੀਂ ਜਾਂਦਾ। ਹਾਂਜੀ, 11.5 ਇੰਚ ਤੇ ਆਪਣੇ ਕਸਟਮਰ ਤੇ ਪਲੇਟ ਤਿਆਰ ਆ, ਆਪਾਂ 12 ਇੰਚ ਤੇ ਨਿਸ਼ਾਨ ਲਾਵਾਂਗੇ। 3.5 ਇੰਚ ਇੱਧਰਲੀ ਸਾਈਡ ਨੂੰ ਆਪਾਂ ਤੇ ਸੇਮ ਹੀ ਆਪਾਂ ਨੀਚੇ ਵਾਲੀ ਸਾਈਡ ਨੂੰ 3.5 ਇੰਚ, 7 ਇੰਚ ਡੂੰਘੀ ਹੈ ਜੀ ਪਲੇਟ। ਹਾਂਜੀ, ਇੱਧਰਲੀ ਸਾਈਡ ਨੂੰ ਆਪਾਂ 2 ਇੰਚ ਤੇ ਨਿਸ਼ਾਨ ਲਾਉਣਾ। ਠੀਕ ਹੈ ਜੀ, ਆਪਣੀ ਜਿਹੜੀ ਸਾਈਡ ਸਿਲਾਈ ਆ ਕਸਟਮਰ ਦੀ ਉਹ ਹੈਗੀ ਆ 15.5 ਤਿਆਰ, ਆਪਾਂ 16 ਇੰਚ ਤੇ ਨਿਸ਼ਾਨ ਲਾਵਾਂਗੇ ਜੀ। ਇੱਕ ਹਾਫ 'ਚ ਆਪਾਂ 6.75 ਇੰਚ ਤੇ ਨਿਸ਼ਾਨ ਲਾਵਾਂਗੇ। ਠੀਕ ਹੈ ਜੀ, ਜਿਹੜਾ ਆਪਾਂ 2 ਇੰਚ ਤੇ ਨਿਸ਼ਾਨ ਲਾਇਆ ਸੀ ਆਪਾਂ, ਇਹ ਆਪਾਂ 6.75 ਇੰਚ ਵਾਲੇ ਨਿਸ਼ਾਨ ਨਾਲ ਮਿਲਾ ਦੇਣਾ ਇਸ ਤਰ੍ਹਾਂ। ਉਸ ਤੋਂ ਬਾਅਦ ਜਿਹੜੀ ਆਪਾਂ ਜੀ ਟੇਢੀ ਪਲੇਟ ਪਾਉਣੀ ਹੈ, ਇੰਚੀ ਟੇਪ ਨੂੰ ਇਸ ਤਰ੍ਹਾਂ ਲਗਾ ਕੇ ਆਪਾਂ ਟੇਢੀ ਪਲੇਟ ਪਾ ਦੇਣੀ ਹੈ। ਹਾਂਜੀ, ਸੇਮ ਹੀ ਆਪਾਂ ਸਾਰੀਆਂ ਪਲੇਟਾਂ ਦੇ ਨਿਸ਼ਾਨ ਲਾ ਲੈਣੇ ਆ।
ਸਕੂਲ ਕਿੱਥੇ ਖੜੀ ਕਰ ਆਦਰ ਚੱਲ ਆਦਰ ਚੱਲ।
ਹਾਂਜੀ, ਇਸ ਤਰ੍ਹਾਂ ਜਿਹੜੇ ਆਪਣੇ ਸਾਰੇ ਪਲੇਟਾਂ ਦੇ ਨਿਸ਼ਾਨ ਲੱਗ ਗਏ ਹੈਗੇ। ਠੀਕ ਹੈ ਜੀ, ਇਸ ਤੋਂ ਬਾਅਦ ਜਿਹੜਾ ਆਪਣਾ ਸਾਈਡ ਤੋਂ ਕੱਪੜਾ ਲਿਆ ਸੀਗਾ, ਕਿਉਂਕਿ ਉਹਦੇ ਵਿੱਚ ਜੋੜ ਪੈਣਾ ਹੈਗਾ, ਪਹਿਲਾਂ ਆਪਾਂ ਜੋੜ ਪਾਵਾਂਗੇ। ਜੋੜ ਪਾ ਕੇ ਇਸ ਤਰ੍ਹਾਂ ਆਪਾਂ ਜਿਹੜਾ 10 ਇੰਚ ਦਾ ਜੋ ਮੰਨ ਲਓ ਬਣਾ ਲੈਣਾ, 10 ਤੋਂ 10.5 ਇੰਚ ਦਾ, 9.5 ਇੰਚ ਦਾ ਆਪਣੇ ਕਸਟਮਰ ਦਾ ਮੋਢਾ ਤਿਆਰ ਆ ਜੀ। ਇੰਨਾ ਆਪਣੇ ਜੋੜ ਪੈ ਜਾਣਾ। ਉਸ ਤੋਂ ਬਾਅਦ ਆਪਾਂ ਜਿਹੜੇ ਬਾਹਾਂ ਦੀ ਕਟਾਈ ਕਰਾਂਗੇ। ਹਾਂਜੀ, ਹੁਣ ਆਪਾਂ ਸਲਵਾਰ ਦੀ ਕਟਿੰਗ ਕਰਨੀ ਹੈ। ਹਾਂਜੀ, ਆਪਣੇ ਕਸਟਮਰ ਦੀ 37 ਇੰਚ ਸਲਵਾਰ ਆ ਗਈ। ਇਸ ਤਰ੍ਹਾਂ ਆਪਾਂ 4.5 ਇੰਚ ਆਪਾਂ ਉੱਪਰਲੀ ਸਾਈਡ ਨੂੰ ਬੈਲਟ ਦਾ ਕੱਢਣਾ ਹੁੰਦਾ ਹੈਗਾ।
ਚਾਹ ਪਾ ਕੇ ਤਾਂ ਲੈ ਕੋਠੇ ਤੇ ਪਾਣੀ ਹੋਇਆ ਹੋਵੇ ਤਾਂ।
ਹਾਂਜੀ, 38 ਇੰਚ ਤੇ ਆਪਾਂ ਦੇਖਣਾ ਹੈਗਾ। ਹੁਣ ਇਸ ਤੋਂ ਬਾਅਦ ਤਿੰਨ ਤਹਿਾਂ ਆਪਣੇ ਕੱਪੜੇ ਦੀਆਂ ਸੇਮ ਹੀ ਆ।
ਉਹ ਕੌਣ ਲੱਗੂ ਆ?
ਜੇ ਸੇਮ ਹੋਈਆਂ ਤਾਂ ਜੀ ਆਪਾਂ ਪੌਂਚੇ ਲਾ ਲੈਣੇ, ਨਹੀਂ ਤਾਂ ਕਈ ਵਾਰੀ ਕੱਪੜਾ ਘੱਟ ਜਾਂਦਾ ਵੀ ਫਿਰ ਆਪਾਂ ਨੂੰ ਪੌਂਚੇ ਦੇ ਵਿੱਚ ਜੋੜ ਪਾਉਣਾ ਪੈ ਜਾਂਦਾ ਹੈ। ਹਾਂਜੀ, ਇਸ ਤਰ੍ਹਾਂ ਕੱਪੜਾ ਆਪਣਾ ਸਹੀ ਹੈਗਾ। ਮੰਨ ਲਓ ਜੇ ਆਪਾਂ ਸਟ੍ਰੇਟ ਸਲਵਾਰ ਬਣਾਉਣੀ ਹੁੰਦੀ ਹੈਗੀ, ਉਹਦੇ ਲਈ ਤਾਂ ਆਪਾਂ ਨੂੰ ਘੱਟ ਕੱਪੜੇ ਨਾਲ ਵੀ ਸਰ ਜਾਂਦਾ ਹੈਗਾ। ਜਿਵੇਂ ਕੋਈ ਡਿਜ਼ਾਈਨ ਵਗੈਰਾ ਬਣਾਉਣਾ ਹੁੰਦਾ ਆਪਾਂ, ਜਿਵੇਂ ਇਹਦੇ ਤੇ ਡਿਜ਼ਾਈਨ ਬਣਾਉਣਾ ਹੈਗਾ ਤੇ ਆਪਾਂ ਇਹਨੂੰ ਸਟ੍ਰੇਟ ਸਲਵਾਰ ਕੱਟ ਸਕਦੇ ਆਂਗੇ। ਹਾਂਜੀ, ਹੁਣ ਆਪਾਂ ਜਿਵੇਂ ਕਿ ਬੈਲਟ ਆ ਗਈ, ਇੱਕ ਸਾਈਡ ਨੂੰ ਆਪਾਂ 4.5 ਇੰਚ ਉੱਪਰਲੀ ਸਾਈਡ ਨੂੰ ਕੱਢਤਾ ਹੈ। ਉਸ ਤੋਂ ਬਾਅਦ ਆਪਣੇ 37 ਇੰਚ ਆਪਣੀ ਲੰਬਾਈ ਤਿਆਰ ਆ, ਆਪਾਂ 38 ਇੰਚ ਤੇ ਨਿਸ਼ਾਨ ਲਾਵਾਂਗੇ ਜੀ ਇਸ ਤਰ੍ਹਾਂ। ਠੀਕ ਹੈ ਜੀ, ਇਸ ਤੋਂ ਬਾਅਦ ਤੇ ਆਪਾਂ ਜਦੋਂ ਨਿਸ਼ਾਨ ਲਾ ਲੈਂਦੇ ਆ, ਉਸ ਤੋਂ ਬਾਅਦ ਇਹਨੂੰ ਆਪਾਂ ਫੋਲਡ ਕਰਨਾ ਹੈ ਕੱਪੜੇ ਨੂੰ।
ਹਾਂਜੀ, ਥੋੜ੍ਹੇ ਵਾਲ ਆ ਕਾਟਨ ਦੇ ਵਿੱਚ, ਤੁਹਾਨੂੰ ਪਤਾ ਹੀ ਵੀ ਵਾਲ ਬਹੁਤ ਜਲਦੀ ਹੁੰਦੇ ਆ, ਪੈ ਜਾਂਦੇ ਆ, ਤੇ ਇਹਨੂੰ ਆਪਾਂ ਬਾਅਦ ਵਿੱਚ ਪ੍ਰੈਸ ਨਾਲ ਸਿੱਧੇ ਕਰ ਲੈਣਾ। ਪਹਿਲਾਂ ਆਪਾਂ ਚੰਗੀ ਤਰ੍ਹਾਂ ਨਾਪ ਲੈਣਾ ਕੱਪੜੇ ਨੂੰ, ਪਹਿਲਾਂ ਵੀ ਆਪਾਂ ਕਰ ਸਕਦੇ ਹਾਂ, ਪਰ ਮੇਰੇ ਕੋਲ ਥੋੜ੍ਹਾ ਟਾਈਮ ਥੋੜ੍ਹਾ ਸੀ ਕਰਕੇ ਇਸ ਲਈ ਮੈਂ। ਹਾਂਜੀ, ਇਸ ਤਰ੍ਹਾਂ ਮੈਂ ਜਿਵੇਂ ਕਿ 38 ਇੰਚ ਤੇ ਆਪਾਂ ਸਲਵਾਰ ਦਾ ਨਿਸ਼ਾਨ ਲਾਇਆ ਸੀ, ਮੈਂ 1-2 ਇੰਚ ਜ਼ਿਆਦਾ ਰੱਖ ਲੈਣਾ ਕੱਪੜਾ, ਕਿਉਂਕਿ ਥੋੜ੍ਹੇ ਜਿਹੇ ਵਾਲਾਂ ਵਿੱਚ ਕੋਈ ਫੇਰ ਕੱਪੜਾ ਘੱਟ ਨਾ ਜਾਵੇ, ਕੋਈ ਇਦਾਂ ਦੀ ਦਿੱਕਤ ਨਾ ਆਵੇ। ਪਹਿਲਾਂ ਹੀ ਆਪਾਂ ਇੰਚ ਵੱਧ ਰੱਖ ਲਈਏ ਕੱਪੜਾ। ਹਾਂਜੀ, ਇਸ ਤਰ੍ਹਾਂ ਮੈਂ ਇਹਦੀ ਹੁਣ ਕਟਾਈ ਕਰਤੀ ਆ। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰਕੇ ਹਾਂਜੀ, ਇਸ ਤਰ੍ਹਾਂ ਮੈਂ ਇਹਨੂੰ ਕੱਪੜੇ ਨੂੰ ਵਿਛਾ ਲਿਆ ਏ। ਚੰਗੀ ਤਰ੍ਹਾਂ ਆਪਾਂ ਸੈੱਟ ਕਰਕੇ ਕੱਪੜੇ ਨੂੰ ਵਿਛਾ ਲੈਣਾ। ਹੁਣ ਆਪਾਂ ਸਟ੍ਰੇਟ ਸਲਵਾਰ ਬਣਾਉਣੀ ਹੈ ਇਹਦੀ, ਸਾਰੇ ਪੱਲੇ ਆਪਾਂ ਇੱਕੋ ਜਿਹੇ ਕਰ ਲੈਣੇ ਆ। ਠੀਕ ਹੈ ਜੀ, ਪਹਿਲਾਂ ਆਪਾਂ ਇਹਨੂੰ ਫੋਲਡ ਕਰਨਾ। ਇਸ ਤਰ੍ਹਾਂ ਮੈਂ ਜਿਵੇਂ ਇਹਨੂੰ ਫੋਰ ਫੋਲਡ ਕਰਿਆ ਕੱਪੜੇ ਨੂੰ। ਜਿਹੜੀ ਕੰਨੀ ਵਾਲੀ ਸਾਈਡ ਆਪਾਂ ਆਪਦੇ ਵੱਲ ਨੂੰ ਰੱਖ ਲੈਣੀ ਹੈ ਇਸ ਤਰ੍ਹਾਂ। ਹਾਂਜੀ, thank you ਜੀ, ਲਾਈਵ ਦੇ ਵਿੱਚ ਆਉਣ ਲਈ ਸਾਰਿਆਂ ਦਾ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਲੀਜ਼ ਆਪਣੇ ਲਾਈਵ ਨੂੰ ਲਾਈਕ ਕਰ ਦਿਓ, ਜੇ ਤੁਸੀਂ ਨਵੇਂ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਸ ਤੋਂ ਬਾਅਦ ਜੀ ਆਪਣੇ ਕਸਟਮਰ ਦੀ ਮੂਹਰੀ ਆ ਗਈ, ਜਿਹੜੀ ਹੈਗੀ ਆ 7 ਇੰਚ ਤਿਆਰ ਆ ਗਈ। ਆਪਾਂ 8.25 ਇੰਚ ਤੇ ਨਿਸ਼ਾਨ ਲਾ ਰਹੇ ਹਾਂ। 37 ਇੰਚ ਆਪਾਂ ਤੁਹਾਨੂੰ ਦੱਸਿਆ ਸੀ ਕਸਟਮਰ ਦੀ ਜਿਹੜੀ ਸਲਵਾਰ ਤਿਆਰ ਹੈਗੀ। ਇਸ ਤਰ੍ਹਾਂ ਆਪਾਂ 4.5 ਇੰਚ ਬੈਲਟ ਦਾ ਕੱਢ ਕੇ ਆਪਾਂ 37 ਦੇ ਵਿੱਚ ਇੱਕ ਪਲੱਸ ਕਰਨਾ, ਆਪਾਂ 38 ਇੰਚ ਤੇ ਨਿਸ਼ਾਨ ਲਾਉਣਾ ਹੈਗਾ। ਠੀਕ ਹੈ ਜੀ, ਇਸ ਤਰ੍ਹਾਂ 38 ਇੰਚ ਤੇ ਆਪਾਂ 4.5 ਆਪਾਂ ਪਹਿਲਾਂ ਬੈਲਟ ਦਾ ਜ਼ਰੂਰੀ ਕੱਢਣਾ ਹੁੰਦਾ ਜੀ। ਕਿੰਨਾ ਆਪਣਾ ਹੁਣ ਬਣਿਆ ਟੋਟਲ? 33.5 ਇੰਚ ਬਣਿਆ। ਸੇਮ ਹੀ ਆਪਾਂ 33.5 ਇੰਚ ਤੇ ਇੱਧਰ ਨਿਸ਼ਾਨ ਲਾ ਲੈਣਾ। ਹਾਂਜੀ, ਜਿਵੇਂ ਇਸ ਤਰ੍ਹਾਂ ਇੱਧਰਲੀ ਸਾਈਡ ਆ ਕੰਨੀ ਵਾਲੀ, ਆਪਾਂ ਹੁਣ ਇੱਧਰਲੀ ਸਾਈਡ ਤੋਂ ਆਪਾਂ ਆਸਣ ਰੱਖਣਾ ਹੈ। ਕਸਟਮਰ ਦਾ ਹੈਗਾ ਹੈ 9.5 ਇੰਚ ਤਿਆਰ, ਆਪਾਂ 10 ਇੰਚ ਤੇ ਨਿਸ਼ਾਨ ਲਾਵਾਂਗੇ। ਠੀਕ ਹੈ ਜੀ, ਜਿਹੜਾ ਆਪਾਂ ਹੁਣ ਨੀਚੇ ਵਾਲੀ ਸਾਈਡ ਆਪਾਂ ਮੂਹਰੀ ਦਾ 8.25 ਇੰਚ ਤੇ ਨਿਸ਼ਾਨ ਲਾਇਆ ਸੀ, ਸੇਮ ਆਪਾਂ ਜਿਹੜਾ ਕੁੰਡੇ ਦਾ ਨਿਸ਼ਾਨ ਲਾਉਣਾ। ਮੰਨ ਲਓ ਹੁਣ ਆਪਾਂ ਸਲਵਾਰ ਦੀ ਕਟਿੰਗ ਕਰਨੀ, ਜਿਹੜੀ ਸੈਂਟਰ ਵਾਲੀ ਕਟਾਈ ਕਰਨੀ, ਇਸ ਤਰ੍ਹਾਂ ਇੰਚੀ ਟੇਪ ਨੂੰ ਲਾ ਲੈਣਾ ਹੈਗਾ। ਇਸ ਤਰ੍ਹਾਂ ਇੰਚੀ ਟੇਪ ਲਾ ਕੇ ਆਸਣ ਵਾਲੀ ਸਾਈਡ ਤੋਂ ਆਪਾਂ ਜਿਹੜੀ ਨੀਚੇ ਵਾਲੀ ਸਾਈਡ ਨੂੰ ਚਲੇ ਜਾਣਾ ਹੈ ਇਸ ਤਰ੍ਹਾਂ। ਹਾਂਜੀ, ਆਪਣੀ ਸਟ੍ਰੇਟ ਸਲਵਾਰ ਦੀ ਕਟਿੰਗ ਆ ਗਈ। ਹਾਂਜੀ, ਜਿਹੜਾ ਆਪਾਂ ਉੱਪਰਲੀ ਸਾਈਡ ਆਹ ਵਾਧਾ ਸੀ ਕੱਪੜਾ, ਇਹਨੂੰ ਆਪਾਂ ਕੱਢ ਦੇਣਾ ਹੈ ਹੁਣ। ਹਾਂਜੀ, ਇਸ ਤਰ੍ਹਾਂ ਆਪਣੀ ਜਿਹੜੀ ਸਲਵਾਰ ਦੀ ਕਟਿੰਗ ਹੋ ਗਈ ਆ। ਇਸ ਤੋਂ ਜਿਹੜੀ ਆਪਾਂ ਬੈਲਟ ਬਣਾਉਣੀ, ਜਿਹੜਾ ਆਪਣੇ ਕੋਲੇ ਕੱਪੜਾ, ਇਹਦੇ ਵਿੱਚੋਂ ਆਪਾਂ ਹੁਣ ਬੈਲਟ ਕੱਟਣੀ ਹੈਗੀ। 24 ਇੰਚ ਮੰਨ ਲਓ ਆਪਣੇ ਕਸਟਮਰ ਦੀ ਬੈਲਟ ਤਿਆਰ ਆ, ਆਪਾਂ 25 ਇੰਚ ਦੀ ਕਟਾਈ ਕਰਨੀ ਹੈ। ਹਾਂਜੀ, ਮੈਂ ਇਸ ਤਰ੍ਹਾਂ ਹੀ ਆਪਣੇ ਪਣੇ ਲੋਟ ਹੀ ਆਪਾਂ ਫੋਲਡ ਕਰਕੇ ਕੱਪੜੇ ਨੂੰ ਬੈਲਟ ਉਤਾਰ ਲੈਣੀ। ਜਿਹੜੀ ਸਾਈਡ ਤੇ ਆਪਣੇ ਜੋੜ ਪੈ ਜਾਊਗਾ, ਆਪਾਂ ਉਹ ਜੋੜ ਪਾ ਲਾਂਗੇ। 21 ਇੰਚ ਬਣ ਰਿਹਾ ਜੀ, 20.5 ਇੰਚ ਰਹਿ ਜਾਊਗਾ ਕੰਨੀ ਕੱਢ ਕੇ। 4.5 ਇੰਚ ਜੀ ਆਪਾਂ ਕੱਢਿਆ ਸੀ ਬੈਲਟ ਦਾ, ਮੰਨ ਲਓ 2 ਇੰਚ ਪਲੱਸ ਕਰਾਂਗੇ, 6.5 ਇੰਚ ਰੱਖਾਂਗੇ ਆਪਾਂ। ਹਾਂਜੀ, ਆਪਣੇ ਕੋਲੇ ਕੱਪੜਾ ਤਾਂ ਵੱਧ ਸੀਗਾ ਵੀ ਮੰਨ ਲਓ ਜੇ ਆਪਾਂ ਕੋਈ ਵੀ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਵੀ ਇੱਕ ਹੀ ਜੋੜ ਪੈਣਾ ਸੀ, ਜਿਵੇਂ ਆਪਾਂ ਉਹਨੂੰ ਬਣਾ ਲੈਣੀ ਸੀ ਬੈਲਟ, ਪਰ ਇਹ ਕੱਪੜੇ ਦੇ ਆਪਾਂ ਡਿਜ਼ਾਈਨ ਬਣਾਉਣੇ ਹੈਗੇ, ਤਾਂ ਕਰਕੇ ਕੱਪੜੇ ਦੀ ਵੀ ਲੋੜ ਆਪਾਂ ਨੂੰ। ਗਲੇ ਦਾ ਡਿਜ਼ਾਈਨ ਬਣਾਉਣਾ ਹੈ, ਬਾਜੂ ਤੇ ਬਣਾਉਣਾ ਹੈ ਜੀ, ਤਾਂ ਕਰਕੇ ਆਪਾਂ ਛੋਟਾ ਜਿਹਾ ਜੋੜ ਆ ਜਿਹੜਾ 4 ਇੰਚ ਦਾ ਆਪਣਾ ਪੈਂਦਾ ਕੱਪੜੇ ਦੇ ਵਿੱਚ, ਆਪਾਂ ਉਹ ਪਾ ਲਾਂਗੇ।
ਹਾਂਜੀ, ਇਸ ਤਰ੍ਹਾਂ ਆਪਣੇ ਇਹ ਸੂਟ ਦੀ ਕਟਿੰਗ ਹੋ ਗਈ ਹੈ। ਪਲੀਜ਼ ਲਾਈਕ ਕਰ ਦਿਓ ਆਪਣੇ ਲਾਈਵ ਨੂੰ, ਜੇ ਤੁਸੀਂ ਨਵੇਂ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹਾਂਜੀ, ਆਪਾਂ ਹੋਰ ਸੂਟ ਦੀ ਕਟਿੰਗ ਵੀ ਕਰਾਂਗੇ ਤੇ ਆਪਾਂ ਉਹ ਵੀ ਲਾਈਵ ਹੋਵਾਂਗੇ ਕੁਝ ਕੁ ਸਮੇਂ ਤੱਕ। Thank you ਜੀ ਲਾਈਵ ਦੇ ਵਿੱਚ ਆਉਣ ਲਈ, ਬਹੁਤ ਬਹੁਤ ਧੰਨਵਾਦ ਜੀ।